ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਅੰਗਰੇਜ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਦਿਖਾਵਾਂਗੇ, ਜਿਹਦੇ ਮਤਲਬ ਆਪਾਂ ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਲਾਂਗੇ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ। ਇੱਕ ਬੇਨਤੀ ਦੋਸਤੋ ਵੀਡੀਓ ਦੇ ਵਿੱਚ ਮੈਂ ਜਰੂਰ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਇਸ ਗਾਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਬਸ ਠੀਕ ਠਾਕ, ਵਧੀਆ ਭਾਈ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਬਹੁਤ ਵਧੀਆ ਭਾਈ, ਬਹੁਤ ਵਧੀਆ।
ਐਡਰੈਸ ਬੋਲ ਦਿਓ ਵੀਰ ਆਪਣਾ।
ਐਡਰੈਸ ਆਪਣਾ ਪਿੰਡ ਚੂਸਲੇਵੜ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਚੂਸਲੇਵੜ ਮੋੜ ਤੋਂ ਯਾਨੀ ਕਿ ਕੋਈ ਕਿਲੋਮੀਟਰ ਦਾ ਅੱਗੇ ਖੇਮਕਰਨ ਰੋਡ ਤੇ ਆਪਣੀ ਇਹ ਜਿਹੜੀ ਫਾਰਮ ਹੈ ਆਪਣਾ।
ਹਾਂਜੀ ਹਾਂਜੀ, ਪੱਟੀ ਮੋੜ ਚੌਂਕ ਤੋਂ ਬੋਪਾਰਾਏ ਘਰਿਆਲੇ ਵਾਲੇ ਰੋਡ ਤੇ।
ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਵੀਰ ਫੋਨ ਨੰਬਰ ਬੋਲ ਦਿਓ ਆਪਣਾ।
ਫੋਨ ਨੰਬਰ 75099 24006।
ਹਾਂਜੀ, ਠੀਕ ਹੈ ਜੀ।
ਹਾਂਜੀ, ਨਾਮ ਅੰਗਰੇਜ਼ ਸਿੰਘ।
ਨਾਮ ਅੰਗਰੇਜ਼ ਸਿੰਘ। ਠੀਕ ਹੈ ਜੀ।
ਹਾਂਜੀ,
ਜਿਹੜੀ ਵੀਰ ਆਪਾਂ ਅੱਜ ਵਿੱਚ ਮੱਝ ਆਪਣੇ ਗਾਂ ਸੇਲ ਕਰਨੀ ਆ, ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਆ ਸੂਈ ਆ।
ਅੱਛਾ ਜੀ,
ਹਾਂ, ਆਪਾਂ ਵੀ ਮੁੱਲ ਹੀ ਲਿਆਂਦੀ ਆ ਤੇ ਦੂਜਾ ਸੂਆ ਕਹਿ ਕੇ ਲਿਆਂਦੀ।
ਠੀਕ ਹੈ ਜੀ। ਘਰ ਵਾਲਿਆਂ ਦੇ ਕਹਿਣ ਮੁਤਾਬਕ ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਠੀਕ ਹੈ ਜੀ।
ਹਾਂਜੀ,
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਕੋਈ ਮਹੀਨੇ ਕੁ 2-4 ਦਿਨ ਉੱਤੇ ਲਾ ਲਓ। ਇਹ ਕੋਈ ਆ ਪਿਛਲੀ 1 ਤਰੀਕ ਨੂੰ ਸੂਈ ਫਰਵਰੀ ਦੀ।
1 ਫਰਵਰੀ ਨੂੰ ਸੂਈ ਹੈ ਨਾ।
ਹਾਂ, 1 ਨੂੰ ਸੂਈ।
ਠੀਕ ਹੈ ਜੀ।
ਹਾਂਜੀ, ਇਹਨੇ ਵੱਛਾ ਦਿੱਤਾ ਸੀ, ਪਰ ਵੱਛਾ ਇਸ ਟਾਈਮ ਹੈ ਨਹੀਂ, ਉਹ ਮਰ ਗਿਆ, ਐਕਸਪਾਇਰ ਹੋ ਗਿਆ।
ਤੇ ਕੀ ਦਿੱਤਾ ਬੱਚਾ ਨੇ? ਐਕਸਪਾਇਰ ਹੋ ਗਿਆ।
ਉਹ ਇਹ ਪਹਿਲੇ ਸ਼ੁਰੂ ਤੋਂ ਹੀ ਕਮਜ਼ੋਰ ਜਿਹਾ ਸੀ ਤੇ ਠੰਡ ਦਾ ਕਰਕੇ ਤੁਹਾਨੂੰ ਪਤਾ ਵੱਛਿਆਂ ਦੀ ਸਾਂਭ ਹੁੰਦੀ ਨਹੀਂ, ਤੇ ਉਹ ਮਰ ਗਿਆ।
ਠੀਕ ਹੈ ਜੀ। ਠੀਕ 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 ਹੈ ਜੀ।
ਆਪਣਾ ਧਿਆਨ ਇੱਧਰ ਕੋਈ ਵਿਆਹ ਦਾ ਪ੍ਰੋਗਰਾਮ।
ਠੀਕ ਹੈ ਜੀ। ਅੱਛਾ ਵੀਰ, ਹੁਣ ਮੌਕੇ ਦਾ ਦੁੱਧ ਦੇ ਥੱਲੇ ਕਿੰਨਾ ਤਿਆਰ ਹੈ?
ਮੌਕੇ ਦਾ ਕੋਈ ਲਾ ਲਓ ਵੀ 20 ਦੇ ਕਰੀਬ ਲਾ ਲਓ, ਕਿਲੋ ਘੱਟ ਕੋ ਵੱਧ ਵੀ 18 ਮੰਨ ਲਓ।
ਯਾਨੀ ਕਿ ਆਪਾਂ 18 ਲੀਟਰ ਮੰਨ ਕੇ ਚੱਲ ਜੀਏ, ਜਿਹੜਾ ਹੁਣ ਮੌਕੇ ਦਾ ਆਪਾਂ ਚਵਾ ਲੈਣਾ ਕਿਸੇ ਵੀਰ ਦਾ।
ਹਾਂ, 18 ਲਾ ਲਓ, 17 ਲਾ ਲਓ, ਜਿੰਨਾ ਵੀ ਕੋਈ ਚੋ ਲਵੇ ਕੋਈ ਵੀਰ ਆ ਕੇ।
ਠੀਕ ਹੈ ਜੀ। ਚਲੋ ਉਹ ਕਿਲੋ ਖੰਡ ਦਾ ਉੱਤਾ ਥੱਲਾ ਹੋ ਸਕਦਾ ਕਈ ਵਾਰੀ, ਹੈ ਨਾ।
ਹਾਂ ਕੋਈ, ਹਾਂ, ਕੋਈ ਤਾਂ ਥੱਲਾ ਬਾਲਟੀ ਆਪਾਂ ਚੋਲੇ ਦੀ ਭਰ ਕੇ, ਬਾਕੀ ਆਪਾਂ ਲੀਟਰ ਨਹੀਂ ਮਾਰਿਆ।
ਠੀਕ ਹੈ, ਹਾਂਜੀ, ਠੀਕ ਹੈ ਜੀ।
ਹਾਂਜੀ, ਅੰਦਾਜ਼ਾ ਅੰਦਾਜ਼ਾ।
ਅੰਦਾਜ਼ਾ ਹੀ ਹੈ ਇਹਨਾਂ ਕਿ ਆਪਾਂ ਕਹੀਏ ਕਿ 18 19 ਕਿਲੋ ਦੇ ਲਾਗੇ ਬੰਨੇ ਹੁਣ ਜਿਹੜਾ ਚਵਾਉਣ ਡਈ ਹੈ।
ਹਾਂਜੀ ਹਾਂਜੀ
ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ ਵਾ, ਚੰਗੀ ਰਾਜੀ ਆ, ਪੂਰੀ ਜੰਮੀ ਪਲੀ ਆ। ਵੇਖ ਲਓ, ਚੈੱਕ ਕਰ ਲਓ। ਵੀਰ ਕਹਿੰਦਾ ਵੀ ਘਰ ਵਾਲਿਆਂ ਨੇ ਦੂਜਾ ਸੂਆ ਕਿਹਾ ਵਾ, ਬਾਕੀ ਤੁਹਾਡੇ ਸਾਹਮਣੇ ਸਕਰੀਨ ਤੇ ਜੋ ਦਿਖ ਰਿਹਾ, ਬੇਸ਼ੱਕ ਤੁਸੀਂ ਆਪਣੀ ਜੱਜਮੈਂਟ ਜਿੱਦਾਂ ਮਰਜ਼ੀ ਕਰ ਲਿਓ। ਤੋਰ ਕੇ ਵੀਰ ਦਿਖਾਈਏ ਇਹਨੂੰ।
ਹਾਂਜੀ,
ਬਾਕੀ ਦੋਸਤੋ ਪਿੱਠ ਪੁੜੇ ਦੀ ਚੌੜਾਈ ਦੀ ਕਰਮਾਂ ਦੀ ਸੋਹਣੀ ਮੱਝਾਂ ਵਰਗੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਜਰਸੀ ਹੈ ਦੋਸਤੋ ਇਹ ਗਾਂ, ਇਹ ਪਿਓਰ ਜਰਸੀ ਜਿਹੜੀ ਦੋਸਤੋ ਪੰਜਾਬ ਵਾਲੀ ਜਰਸੀ ਨੂੰ ਕਹਿ ਦਿੰਦੇ ਹੈ ਨਾ।
ਪਿਓਰ ਜਰਸੀ। ਹਾਂ, ਪੂਰੀ ਰਾਜੀ ਸਮਝੀ।
ਤੇ ਬਾਕੀ ਇਹਨਾਂ ਦੀ ਕਰਮਾਂ ਦੀ ਚਲੋ ਫੈਟ ਫੂਡ ਵੀ ਚੰਗੀ ਆਉਂਦੀ ਹੈ। ਵੇਖੀ ਵੀਰ, ਜ਼ਿਆਦਾ ਭੱਜੇ ਨਾ।
ਲਓ ਜੀ ਦੋਸਤੋ, ਕਰ ਲਓ ਚੈੱਕ ਇਹਦੀ ਅਡਰ ਕੁਆਲਿਟੀ, ਕਰਮਾਂ ਦੀ ਸੋਹਣੀ ਤਿਆਰ ਕੀਤੀ ਹੈ। ਚਵਾਈ ਚੁਈ ਵੀਰ ਵਧੀਆ ਇੱਕ ਨੰਬਰ ਦੀ।
ਬਹੁਤ ਵਧੀਆ ਵੀਰ ਜੀ। ਬਾਕੀ ਇਹ ਗੱਲ ਆ ਨਾ, ਸੂਈ ਸਵਾਈ ਆ, ਆਪਾਂ ਨੂੰ ਉੱਥੇ ਦਾ ਕੋਈ ਲਾਮਾ ਨਹੀਂ, ਇੱਥੇ ਆ ਕੇ ਜਿਹੜਾ ਮਰਜ਼ੀ ਚੋ ਕੇ ਆਪਾਂ ਨੂੰ ਤਸੱਲੀ ਕਰ ਲਵੇ।
ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਘਰ ਗਈ ਦਾ ਕੋਈ ਲਾਮਾ ਨਹੀਂ, ਕਿਉਂਕਿ ਭਾਜੀ ਮੁੜ ਕੇ ਨਾ ਐਵੇਂ ਲਾਮਿਆਂ ਦੇ ਚ ਕੰਮ, ਇੱਥੇ ਆ ਕੇ ਜਿਹੜਾ ਮਰਜ਼ੀ 4 ਟਾਈਮ 5 ਟਾਈਮ ਚੋਵੇ, ਪੂਰੀ ਤਸੱਲੀ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਥੋੜਾ ਜਿਹਾ ਭੱਜਦੀ ਹੈ ਜ਼ਰੂਰ। ਲਓ ਜੀ, ਕਰੋ ਚੈੱਕ ਜੀ ਦਾ ਕੱਦ ਕਾਠ। ਵੀਰ ਕਹਿੰਦਾ ਵੀ ਸਾਡੇ ਇੱਥੇ ਆਪਣੇ ਫਾਰਮ ਦੀ ਤਸੱਲੀ ਆ, ਕੋਈ ਵੀਰ ਆਪਣੀ ਆ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਆਪਣੀ ਤਸੱਲੀ ਕਰ ਸਕਦਾ। ਗੱਲ ਵੀ ਵੀਰ ਨੇ ਵਧੀਆ ਕਹੀ ਹੈ।
ਇੱਥੇ ਰਵੇ ਚੋਵੇ ਫੇਰ ਲਿਜਾਵੇ।
ਠੀਕ ਹੈ ਜੀ, ਕਿਉਂਕਿ ਵੇਖੋ,
ਹਾਂ, ਕਿਉਂਕਿ ਸਾਹ ਵਾਲੀ ਚੀਜ਼ ਆ, ਕਈ ਵਾਰੀ ਕੋਈ ਜਾਂਦੇ ਆ ਕੋਈ ਠੰਡੀ ਹਵਾ ਬੁਖਾਰ ਹੋ ਜੇ ਕਿੱਦਾਂ। ਆਪਣਾ ਇੱਕ ਗਾਂ ਵੇਚੀ ਗੁਰਦਾਸਪੁਰ, ਉਹ ਇੱਥੇ ਆਪਾਂ ਨੂੰ ਲੱਤ ਛੱਡ ਨੇ ਕਦੀ ਨਹੀਂ ਮਾਰੀ ਵਿਚਾਰੀ ਨੇ।
ਹਾਂਜੀ ਹਾਂਜੀ
ਉਹ ਗੱਲ ਇਹ ਹੋਈ ਵੀ ਉਹਦਾ ਗਿਆ ਬੱਚਾ ਮਧੋਲਿਆ ਗਿਆ ਰਾਹ ਇੱਥੇ, ਉਹਦੀ ਬੱਚਾ ਹੀ ਮਰ ਗਿਆ।
ਹਾਂਜੀ ਹਾਂਜੀ
ਉੱਥੇ ਜਾ ਕੇ ਲੱਤਾਂ ਛੜਾਂ, ਪਹਿਲਣ ਵੈੜ ਸੀ, ਲੱਤਾਂ ਛੜਾਂ ਮਾਰ ਗਈ, ਉਹਨਾਂ ਸਾਨੂੰ ਮਹੀਨਾ ਲਾਮਾ ਦਿੰਦੇ ਰਹੇ।
ਹਾਂਜੀ ਹਾਂਜੀ, ਅੱਛਾ ਜੀ,
ਤੇ ਲਾਮੇ ਵਾਲਾ ਕਿ ਉਹਨੇ ਕੰਮ ਨਾ ਹੋਵੇ ਸਾਡੇ ਭਾਵੇਂ 10 ਟਾਈਮ ਚੋ ਕੇ ਤਸੱਲੀ ਕਰ ਲੇ, ਫੋਨ ਤੇ ਬਾਅਦ ਚ ਆਪਾਂ ਲਾਮਾ ਨਹੀਂ ਲੈਣਾ, ਹਨਾ।
ਠੀਕ ਹੈ ਜੀ।
ਇੱਥੇ ਆਵੇ ਚੋਵੇ ਫੇਰ ਪੈਸੇ ਦੇਵੇ ਆਪਾਂ ਨੂੰ, ਫਰਜ਼ ਬਣਦਾ।
ਨਹੀਂ, ਵਧੀਆ ਗੱਲ ਵੀ ਹੈ, ਕਿਉਂਕਿ ਵੇਖੋ ਜਿਹੜੇ ਵੀਰ ਨੇ ਖੜਨੀ ਉਹਦਾ ਵੀ ਫਰਜ਼ ਬਣਦਾ ਚੋਣ ਦਾ, ਤਸੱਲੀ ਕਰਦਾ ਹੈ ਨਾ।
ਨਾ ਪਸੰਦ ਆਵੇ ਨਾ ਖੜੇ, ਬਿਲਕੁਲ।
ਨਾ ਖੜੇ, ਹਾਂਜੀ ਹਾਂਜੀ, ਕੋਈ ਜੋਰਾ ਜਬਰੀ ਨਹੀਂ ਹੈ।
ਹਾਂਜੀ ਹਾਂ, ਮੁੜ ਕੇ ਐਵੇਂ ਨਾ ਭਾਈ ਲਾਮੇ ਵਾਲਾ ਕੰਮ ਚੰਗਾ ਨਹੀਂ, ਹਾਂ ਬੁਰੇ ਲੱਗੀਦਾ।
ਠੀਕ, ਨਹੀਂ ਵਧੀਆ ਗੱਲ ਵੀਰ, ਗੱਲ ਵੀਰ ਨੇ ਬਹੁਤ ਵਧੀਆ ਕਹੀ ਹੈ, ਕਿਉਂਕਿ ਫਾਰਮ ਦੀ ਗਰੰਟੀ ਹੈ।
ਅੱਗੇ ਵੀ ਆਪਾਂ ਵੇਚਣੀਆਂ ਵਾ, ਲਿਆਉਣੀਆਂ ਵਾ, ਤੇ ਹਾਂ ਇੱਕ ਦਿਨ ਦਾ ਕੰਮ ਹੋਵੇ ਤੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਗਰੰਟੀ ਦੋਸਤੋ ਵੀਰ ਕਹਿੰਦਾ ਵੀ ਫਾਰਮ ਦੀ ਦੇਵਾਂਗੇ, ਕੋਈ ਵੀਰ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਵੀ ਚਵਾਲੇ, ਬੇਸ਼ੱਕ ਇੱਕ ਟਾਈਮ ਦੋ ਟਾਈਮ, ਜਾਂ ਵੀਰ ਕੋਈ ਆਪਣੀ ਵਿਜ਼ਿਟ ਕਰਕੇ ਚੋਲੇ।
ਹਾਂ,
ਗਾਂ ਦੋਸਤੋ ਚੰਗੀ ਰਾਜੀ ਹੈ, ਪੂਰੀ ਜੰਮੀ ਪਲੀ ਹੈ। ਥਣਾ ਥੁਣਾ ਦੀ ਕੁਆਲਿਟੀ ਮੈਂ ਤੁਹਾਨੂੰ ਇੱਕ ਨੇੜ ਤੋਂ ਚੈੱਕ ਕਰਵਾ ਦੇਣਾ।
ਇਹ ਕੰਮੋਂ ਸਰੀਰ ਵੱਲੋਂ ਕਿ ਘਾਟਾ ਨਹੀਂ ਆਇਆ, ਪੂਰੀ ਰਾਜੀ ਆ।
ਠੀਕ ਹੈ, ਚਾਰੇ ਥਣ ਦੋਸਤੋ ਗੈਪ 'ਚ ਲੱਗੇ ਜੇ, ਕੋਈ ਫੋਟ ਸ਼ਾਂਗ ਨਹੀਂ ਨਾਲ। ਬਾਕੀ ਮੇਰੇ ਵੀਰ, ਵੀਰ ਦੇ ਕਹਿਣ ਮੁਤਾਬਕ ਆਪਣੀ ਤਸੱਲੀ ਮੇਰੇ ਵੀ ਜ਼ਰੂਰ ਕਰ ਲਿਆ ਕਰੋ।
ਹਾਂ,
18 ਤੋਂ 19 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ। ਬਾਕੀ ਦੋਸਤੋ ਚਲੋ ਸਾਹ ਵਾਲੀ ਚੀਜ਼ ਆ, ਕੋਈ ਥੋੜਾ ਬੜਾ ਦੁੱਧ ਵੱਧ ਵੀ ਸਕਦਾ ਤੇ ਘੱਟ ਵੀ ਸਕਦਾ ਵਾ, ਹਨਾ।
ਘੱਟ ਵੀ ਸਕਦਾ, ਵੱਧ ਸਕਦਾ, ਕੋਈ ਵੀ ਚੋਲੇ ਵੀਡੀਓ ਕਾਲ ਤੇ ਚਵਾਲੇ, ਪੂਰੀ ਤਸੱਲੀ ਕਰਿਆ।
ਠੀਕ ਹੈ ਜੀ,
ਪਤਾ ਇਹ ਨਾ ਮੁੜ ਕੇ ਹੋਰ ਵੀ ਗਾਂਹ ਕੰਮ ਵੱਲ ਧਿਆਨ ਨਹੀਂ ਹੁੰਦਾ। ਉਹ ਵੀਰਾਂ ਨੇ ਮਹੀਨਾ ਗਾਂਹ ਲਾਮੇ ਪੇ ਛੜਾ ਮਾਰਦੀ ਛੜਾ ਮਾਰਦੀ। ਮੈਂ ਕਿਹਾ ਵੀ ਘਰ ਇੱਥੇ ਮੈਂ ਵੀਡੀਓ ਵੀ ਪਾਈ ਉਹਨਾਂ ਨੂੰ ਵੀ ਅਸੀਂ ਜਦੋਂ ਚੋਂਦੇ ਰਹੇ, ਜਦੋਂ ਚੋ ਕੇ ਲਿਆਂਦੀ ਆ ਨਾ ਲੁਧਿਆਣੇ ਲਾਗੋਂ, ਤੇ ਉਹ ਵੀ ਪਾਈਆਂ ਸਾਰੀਆਂ, ਤੇ ਬੱਚਾ ਅੱਗੇ ਖੜਾ ਤੇ ਇਹ ਮਤਲਬ ਵਧੀਆ ਚਵਾਈ ਕਰਾਉਂਦੀ ਰਹੀ ਆ, ਗਾਲਾ ਗਾਲੇ ਪਈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਦੇ ਘਰ ਜਾ ਕੇ ਲੱਤਾਂ ਛੜਾ ਮਾਰ ਲੱਗੀ, ਉਹ ਬੜਾ ਮੁੜ ਕੇ ਨਾ ਪਰੇਸ਼ਾਨੀ ਜੀ ਆਪਣੇ ਆਪ ਨੂੰ ਵੀ ਆਉਂਦੀ ਆ।
ਦੋਵਾਂ ਘਰਾਂ ਨੂੰ ਪਰੇਸ਼ਾਨੀ ਹੋ ਜਾਂਦੀ ਹੈ, ਪਸ਼ੂ ਖਰੀਦਣ ਵਾਲੇ ਤੇ ਵੇਚਣ ਵਾਲੇ ਵੀ, ਹਨਾ।
ਹਾਂਜੀ ਹਾਂ, ਤੇ ਅਸੀਂ ਨਾਲ ਤੇ ਕਹਿੰਦੇ ਵੀ ਜੇ ਤੇ ਵੇਚਣੀ ਆ ਤੇ ਅਗਲਾ ਤਸੱਲੀ ਕਰਕੇ ਖੜੇ, ਮੁੜ ਕੇ ਲਾਮਾ ਨਾ ਲਈ।
ਹਾਂ ਹਾਂਜੀ, ਐਨੂੰ ਜੀ ਮੁੰਡਾ, ਹਾਂਜੀ, ਠੀਕ ਠੀਕ।
ਹਾਂਜੀ, ਆਹ ਗੱਲ ਆ।
ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ
ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਭਾਜੀ 60,000 ਰੁਪਇਆ ਜੀ ਡਿਮਾਂਡ।
ਡਿਮਾਂਡ 60,000 ਹੈ ਤੇ।
ਅੱਜ ਕੱਲ੍ਹ ਤੇ ਭਾਜੀ ਬਾਜ਼ਾਰ ਬਹੁਤ ਤੇਜ਼, ਅਸੀਂ ਤੇ ਮੰਗਿਆ ਹੀ ਉਹਨਾਂ ਵੀ ਸਿਰਫ ਬੱਚਾ ਨਾ ਹੋਣ ਕਰਕੇ, ਵੀ ਕਈ ਵਾਰੀ ਅਗਲਾ ਕਹਿ ਦਿੰਦਾ ਬੱਚਾ ਨਾਲ ਨਹੀਂ ਆ ਤੇ ਮਤਲਬ ਪੈਸੇ ਜ਼ਿਆਦੇ ਮੰਗ ਲਏ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ,
60,000 ਦੀ ਡਿਮਾਂਡ ਆ ਵੀਰ ਜੀ। ਬਾਕੀ ਆਪਾਂ ਕੋਈ 57 58 ਚੋਂ ਮਾਨਤਨ ਕਰ ਦਿਆਂਗੇ।
57 58 ਚ ਯਾਨੀ ਕਿ ਮਾਨਤਾਨਾ ਜੇ ਹੋ ਜਾਊਗਾ, ਹੈ।
ਹਾਂ, ਵੀ ਬਾਹਲਾ ਉਤਰਾਅ ਚੜ੍ਹਾਅ ਵਾਲਾ ਕੰਮ ਕਈ ਵੀਰ ਬਹਿਸ ਕਰਦੇ ਆ, ਬਾਕੀ ਚੀਜ਼ ਦੀ ਤਸੱਲੀ ਕਰੇ ਆ ਕਿ ਏਡੀ ਸਾਰਾ ਮਤਲਬ ਰਾਜੀ ਸੰਭੀ ਵੈੜ ਵਿਰਲੀ ਮਿਲਦੀ ਆ ਜਰਸੀ।
ਹਾਂਜੀ ਹਾਂਜੀ, ਠੀਕ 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 ਹੈ।
ਹਾਂਜੀ।
ਲਓ ਦੋਸਤੋ, 60,000 ਰੁਪਿਆ ਵੀਰ ਨੇ ਡਿਮਾਂਡ ਰੱਖੀ ਹੈ ਤੇ 57,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦ ਲਊਗਾ, ਉਹਦਾ ਮਾਣ ਤਾਣ ਮੌਕੇ ਤੇ ਆਪਾਂ ਜ਼ਰੂਰ ਕਰਾਂਗੇ। ਕਿਉਂਕਿ ਦੋਸਤੋ, ਮਾਣ ਤਾਣ ਨੂੰ ਮੇਰੇ ਵੀਰ ਮਾਣ ਤਾਣ ਹੀ ਸਮਝਿਆ ਕਰੋ, ਕਿਉਂਕਿ ਕਈ ਵੀਰ ਕਹਿੰਦੇ ਆ ਜੀ 10,000 ਕਰ ਲਓ, 5000 ਕਰ ਲਓ, ਇਹ ਨਾ ਗੱਲ ਕਰਿਆ ਕਰੋ, ਕਿਉਂਕਿ ਪਸ਼ੂ ਚੰਗਾ ਸਾਂਭਿਆ ਵੀਰ ਨੇ ਕਿਸੇ ਨੇ ਜਿਹੜਾ ਵੇਖੋ ਰੀਝਾਂ ਲਾਈਆਂ ਪੂਰੀਆਂ। ਬਾਕੀ ਦੁੱਧ ਦੀ ਚੁਆਈ ਤੁਸੀਂ ਆਪ ਕਰ ਲੈਣੀ ਆ, ਕਿੰਨਾ ਕੁ ਦਿੰਦੀ ਹੈ, ਕੀ ਕਰਦੀ, ਕਿੱਦਾਂ ਮਿਲਦੀ ਹੈ ਚੁਆਈ ਸਾਰੀ ਮੇਰੇ ਵੀਰ ਤਸੱਲੀ ਆਪਣੀ ਆਪ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚੂਸਲੇਵਾੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚੂਸਲੇਵਾੜ ਮੋੜ ਤੋਂ ਦੋਸਤੋ ਕੋਈ ਤਕਰੀਬਨ ਕਿਲੋਮੀਟਰ ਦਾ ਹੋਊਗਾ ਤੇ ਪੱਟੀ ਤੋਂ ਦੋਸਤੋ ਕੋਈ ਹੋਊਗਾ ਮੇਰੇ ਹਿਸਾਬ ਨਾਲ 3-4 ਕਿਲੋਮੀਟਰ ਦਾ ਵੀਰ ਪੈਂਦਾ ਹੋਊਗਾ।
ਪੱਟੀ ਮੋੜ ਤੋਂ?
ਹਾਂ, ਨਹੀਂ, ਪੱਟੀ ਸ਼ਹਿਰ ਤੋਂ।
ਪੱਟੀ, ਹਾਂ, 4-5 ਕਿਲੋਮੀਟਰ ਹੈਗਾ।
4 ਕਿਲੋਮੀਟਰ, ਹਾਂ, 5 ਕਿਲੋਮੀਟਰ ਪੱਟੀ ਸ਼ਹਿਰ ਤੋਂ ਹੋਊਗਾ।
ਪੱਟੀ ਮੋੜ ਤੋਂ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
7509924006।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।